ਅਕਸਰ ਮਾਪੇ ਇਹ ਕਹਿੰਦੇ ਸੁਣੇ ਜਾਂਦੇ ਆ ਕਿ ਸਾਡਾ ਬੱਚਾ ਤਾਂ ਬਹੁਤ ਸਾਊ ਤੇ ਸ਼ਰੀਫ ਹੈ, ਬਹੁਤ ਚੰਗਾ ਹੈ, ਪਰ ਇਹਦੀ ਸੰਗਤ ਮਾੜੀ ਹੈ। ਹੁਣ ਸੋਚਣ ਵਾਲੀ ਗੱਲ ਹੈ, ਤੁਸੀਂ ਖੁਦ ਸੋਚ ਕੇ ਦੇਖੋ ਕਿ ਜਿਹੜੀ ਉਸ ਬੱਚੇ ਨੂੰ ਸੰਗਤ ਮਿਲੀ ਹੈ, ਉਹ ਕਿਹਦੀ ਗਲਤੀ ਕਰਕੇ ਮਿਲੀ ਹੈ। ਚੰਗੀ ਮਿਲੀ ਹੈ, ਮਾੜੀ ਮਿਲੀ ਹੈ, ਉਹ ਕਿਤੇ ਨਾ ਕਿਤੇ ਜਾ ਕੇ ਉਹਦੇ ਵਿੱਚ ਮਾਪਿਆਂ ਦੀ ਛੋਟੀ ਮੋਟੀ ਗਲਤੀ ਹੁੰਦੀ ਹੈ, ਉਹ ਧਿਆਨ ਨਹੀਂ ਕਰਦੇ ਕਿ ਕਿਹੜੀ ਸੰਗਤ ਉਹਨੂੰ ਮਿਲੀ ਹੋਈ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਦਾ ਜੋ ਵਿਸ਼ਾ ਹੈ ਉਹ ਸਾਡਾ ਹੈ ਸੰਗਤ ਦੇ ਲਈ, ਕਿ ਅਕਸਰ ਜਿਹੜੇ ਮਾਪੇ ਹੈ ਉਹ ਅਕਸਰ ਅਕਸਰ ਇਹ ਗੱਲਾਂ ਕਰਦੇ ਹੁੰਦੇ ਆ ਕਿ ਸਾਡਾ ਬੱਚਾ ਜੀ, ਸਾਡਾ ਬੱਚਾ ਤਾਂ ਬਹੁਤ ਪਰਫੈਕਟ ਹੈ, ਸਾਡਾ ਬੱਚਾ ਤਾਂ ਇੰਨਾ ਸਾਊ ਹੈ ਜਾਂ ਸੀ, ਪਰ ਜਦੋਂ ਉਹਨੂੰ ਸੰਗਤ ਮਿਲੀ ਨਾ, ਫਲਾਣੇ ਦੇ ਮੁੰਡੇ ਨਾਲ ਚਲਿਆ ਗਿਆ ਉਹ, ਜਾਂ ਉਹਨੂੰ ਇਹ ਬੱਚੇ ਮਿਲ ਗਏ, ਉਦੋਂ ਤੋਂ ਸਾਡਾ ਬੱਚਾ ਸਾਡੇ ਹੱਥੋਂ ਨਿਕਲ ਗਿਆ, ਜਾਂ ਆਪਾਂ ਕਹਿ ਸਕਦੇ ਹਾਂ ਕਿ ਨਾ ਸਾਡਾ ਕਹਿਣਾ ਮੰਨਦਾ। ਤੇ ਉਹਦੇ 'ਚ ਸੋਚਣ ਵਾਲੀ ਗੱਲ ਇਹ ਹੈ ਕਿ ਉਹ ਕਿਹੜਾ ਕਾਰਨ ਹੈ ਕਿ ਬੱਚੇ ਨੂੰ ਆਪਣੇ ਦੋਸਤ ਬਾਹਰੋਂ ਲੱਭਣੇ ਪੈ ਗਏ। ਦੇਖੋ, ਛੋਟੀ ਜਿਹੀ ਗੱਲ ਹੈ ਕਿ ਥੋੜੇ ਜਿਹੇ ਲੈਵਲ ਤੋਂ ਆਪਾਂ ਦੇਖੀਏ ਅਗਰ, ਕਿ ਜਦੋਂ ਬੱਚਾ ਛੋਟਾ ਹੁੰਦਾ ਨਾ, ਉਹਨੂੰ ਬਹੁਤਾ ਬਾਹਰ ਦਾ ਪਤਾ ਨਹੀਂ ਹੁੰਦਾ, ਪਰ ਇੱਕ ਲੈਵਲ ਇਹੋ ਜਿਹਾ ਹੁੰਦਾ ਹੈ ਕਿ ਬੱਚੇ ਨੂੰ ਉਸ ਉਮਰ ਦੇ ਵਿੱਚ ਇੱਕ ਦੋਸਤ ਦੀ ਲੋੜ ਹੁੰਦੀ ਹੈ। ਹੁਣ ਉਹ ਲੋੜ ਜਾਂ ਤਾਂ ਉਹਦੀ ਲੋੜ ਉਹ ਘਰ ਦੇ ਵਿੱਚ ਪੂਰੀ ਹੋ ਸਕਦੀ ਹੈ, ਅਗਰ ਸਾਡੇ ਪਰਿਵਾਰਕ ਮੈਂਬਰ ਉਹਦੇ ਦੋਸਤ ਬਣ ਜਾਂਦੇ ਆ ਤਾਂ ਉਹਨੂੰ ਬਾਹਰ ਦੌੜਨ ਭੱਜਣ ਦੀ ਲੋੜ ਨਹੀਂ ਹੁੰਦੀ, ਨਾ ਉਹ ਬਾਹਰ ਜਾ ਕੇ ਆਪਣੇ ਦੋਸਤ ਲੱਭਦਾ ਹੈ। ਤੇ ਉਹਦੇ ਵਿੱਚ ਕੀ ਪੋਜ਼ਿਟਿਵ ਚੀਜ਼ ਕੀ ਰਹਿ ਜਾਂਦੀ ਹੈ ਕਿ ਜਦੋਂ ਪਰਿਵਾਰ ਦੇ ਵਿੱਚ ਹੀ ਉਹਨੂੰ ਦੋਸਤ ਮਿਲ ਗਏ, ਜਿੱਥੇ ਉਹ ਆਪਣੀਆਂ ਸਾਰੀਆਂ ਚੰਗੀਆਂ ਮਾੜੀਆਂ ਗੱਲਾਂ ਡਿਸਕਸ ਕਰ ਸਕਦਾ ਹੈ, ਜਿੱਥੇ ਉਹ ਪੂਰਾ ਵਿਚਾਰ ਕਰ ਸਕਦਾ ਹੈ, ਆਪਣੇ ਭਵਿੱਖ ਦੀਆਂ ਜਿਹੜੀਆਂ ਗੱਲਾਂ ਬਾਤਾਂ ਉਹ ਕਰ ਸਕਦਾ ਹੈ, ਸਿਲੇਬਸ ਬਾਰੇ ਗੱਲ ਕਰ ਸਕਦਾ ਹੈ, ਜਾਂ ਉਹਦੇ ਨਾਲ ਬਾਹਰ ਕੀ ਹੋਇਆ ਕੀ ਨਹੀਂ ਹੋਇਆ ਉਹ ਸਾਰਾ ਡਿਸਕਸ ਕਰ ਸਕਦਾ ਹੈ, ਤਾਂ ਉਹਨੂੰ ਬਾਹਰ ਦੋਸਤ ਲੱਭਣ ਜਾਣ ਦੀ ਜ਼ਰੂਰਤ ਮਹਿਸੂਸ ਨਹੀਂ ਹੁੰਦੀ। ਪਰ ਜਦੋਂ ਕਿਤੇ ਜਾ ਕੇ ਅਸੀਂ ਇੱਕ ਗੈਪ ਪਾ ਲੈਂਦੇ ਹਾਂ ਬੱਚੇ ਦੇ ਨਾਲ, ਕਿ ਜਦੋਂ ਬੱਚਾ ਡਰਦਾ ਸਾਡੇ ਨਾਲ ਗੱਲ ਕਰਨ ਲੱਗੇ ਵੀ ਜੇ ਅਸੀਂ ਇਹ ਗੱਲ ਕੀਤੀ ਤਾਂ ਮੇਰੇ ਪਾਪਾ ਨੇ ਜਾਂ ਮੰਮੀ ਨੇ ਤਾਂ ਮੈਨੂੰ ਝਿੜਕ ਕੇ ਪੈਣਾ, ਤਾਂ ਫਿਰ ਉਹ ਸਾਡੇ ਤੋਂ ਉੱਥੋਂ ਸ਼ੁਰੂਆਤ ਹੋ ਜਾਂਦੀ ਹੈ ਕਿ ਬੱਚਾ ਸਾਡੇ ਤੋਂ ਗੱਲਾਂ ਨੂੰ ਲੁਕਾਉਣ ਲੱਗ ਜਾਂਦਾ ਹੈ। ਤੇ ਪਰ ਜਿਵੇਂ ਜਿਵੇਂ ਉਹ ਬੱਚਾ ਗੱਲਾਂ ਨੂੰ ਆਪਣੇ ਅੰਦਰ ਰੱਖਣਾ ਸ਼ੁਰੂ ਕਰ ਦਿੰਦਾ ਹੈ, ਤਾਂ ਉਹਦੇ ਅੰਦਰ ਗੱਲਾਂ ਇੰਨੀਆਂ ਜ਼ਿਆਦਾ ਇਕੱਠੀਆਂ ਹੋ ਜਾਂਦੀਆਂ ਕਿ ਉਹ ਉਹਨਾਂ ਗੱਲਾਂ ਨੂੰ ਬਾਹਰ ਕੱਢਣ ਲਈ ਕਿਸੇ ਨਾ ਕਿਸੇ ਨੂੰ ਚੁਣਦਾ ਹੈ। ਤੇ ਜਦੋਂ ਉਹ ਸਾਡੇ ਪਰਿਵਾਰ ਦੇ ਬਾਹਰ ਜਾ ਕੇ ਕਿਸੇ ਨੂੰ ਚੁਣਦਾ ਹੈ, ਤਾਂ ਉੱਥੇ 50-50 ਦੇ ਚਾਂਸ ਹੁੰਦੇ ਆ। ਜਾਂ ਤਾਂ ਬੱਚੇ ਨੂੰ ਜਿਹੜਾ ਉਹ ਬਾਹਰ ਕੋਈ ਪਰਸਨ ਮਿਲਿਆ, ਪਰਸਨ ਲਗਾ ਲਓ, ਉਹਦੇ ਦੋਸਤ ਲਗਾ ਲਓ, ਸੰਗਤ ਲਗਾ ਲਓ, ਜੇ ਤਾਂ ਉਹ ਵਧੀਆ ਮਿਲ ਗਈ, ਫਿਰ ਤਾਂ ਉਹਨਾਂ ਸਾਰਿਆਂ ਬੱਚਿਆਂ ਨੇ, ਦੋਸਤਾਂ ਨੇ ਗੱਲਾਂ ਸੁਣ ਕੇ ਉਹਨੂੰ ਸਹੀ ਸਲਾਹ ਦੇ ਦੇਣੀ ਹੈ। ਪਰ ਜ਼ਿਆਦਾਤਰ ਚਾਂਸਾਂ ਦੇ ਵਿੱਚ ਅਸੀਂ ਦੇਖਿਆ ਕਿ ਉਹ ਸੰਗਤ ਜਿਹੜੀ ਹੈ ਉਹਦੀਆਂ ਕਮਜ਼ੋਰੀਆਂ ਨੂੰ ਜਦੋਂ ਉਹਨਾਂ ਬੱਚਿਆਂ ਨੂੰ ਪਤਾ ਲੱਗ ਜਾਂਦਾ ਹੈ, ਤਾਂ ਉਹਨਾਂ ਕਮਜ਼ੋਰੀਆਂ ਦਾ ਫਾਇਦਾ ਉਠਾ ਕੇ ਉਹ ਤੁਹਾਡੇ ਬੱਚੇ ਨੂੰ ਆਪਣੇ ਨਾਲ ਲਗਾ ਲੈਂਦੇ ਆ। ਮੈਂ ਇਹ ਨਹੀਂ ਕਹਿੰਦਾ ਕਿ ਬੱਚਿਆਂ ਨੂੰ ਬਾਹਰ ਦੋਸਤੀਆਂ ਨਹੀਂ ਬਣਾਉਣੀਆਂ ਚਾਹੀਦੀਆਂ, ਬਿਲਕੁਲ ਬਣਾਉਣੀਆਂ ਚਾਹੀਦੀਆਂ, ਪਰ ਇਹ ਧਿਆਨ ਰੱਖਣਾ ਕਿ ਘਰ ਦੇ ਵਿੱਚ ਅਗਰ ਦੋਸਤ ਹੈ ਨਾ, ਤਾਂ ਉਹ ਬੱਚਾ ਆਪਣੀਆਂ ਜਿਹੜੀਆਂ ਖਾਸ ਗੱਲਾਂ, ਕੋਈ ਰਾਜ਼ਦਾਰ ਹੈ, ਰਾਜ਼ ਦੀਆਂ ਗੱਲਾਂ ਹੈ, ਉਹ ਘਰੇ ਹੀ ਡਿਸਕਸ ਕਰੂਗਾ। ਬਾਹਰ ਉਹਦੇ ਦੋਸਤ ਹੋਣਗੇ ਜ਼ਰੂਰ, ਪਰ ਉਹ ਆਪਣੀਆਂ ਕਮਜ਼ੋਰੀਆਂ, ਆਪਣੀਆਂ ਘਰ ਦੀਆਂ ਗੱਲਾਂ ਜਾਂ ਆਪਣੇ ਤੇ ਬੀਤੀਆਂ ਕੋਈ ਵੀ ਰਾਜ਼ ਦੀਆਂ ਗੱਲਾਂ ਕਦੇ ਵੀ ਬਾਹਰ ਡਿਸਕਸ ਨਹੀਂ ਕਰੂਗਾ। ਉਹਨੂੰ ਹਮੇਸ਼ਾ ਘਰ ਦੇ ਅੰਦਰ ਪ੍ਰਾਇਓਰਟੀ ਦਊਗਾ, ਪਹਿਲ ਦਊਗਾ ਕਿ ਇਹ ਗੱਲ ਸਿਰਫ ਮੈਂ ਘਰੇ ਕਰਾਂ ਤੇ ਇਹ ਗੱਲ ਮੈਂ ਬਾਹਰ ਕਰਨੀ ਹੈ। ਉਹਦੇ ਕੋਲ ਇੱਕ ਚੋਣ ਹੋ ਜਾਂਦੀ ਹੈ ਕਿਹੜੀ ਗੱਲ ਘਰੇ ਕਰਨੀ ਜ਼ਰੂਰੀ ਹੈ ਤੇ ਕਿਹੜੀ ਗੱਲ ਬਾਹਰ ਕੀਤੀ ਜਾ ਸਕਦੀ ਹੈ। ਇਹਦੇ ਨਾਲ ਕੀ ਹੁੰਦਾ ਹੈ ਕਿ ਉਹਦੇ ਜਿਹੜੇ ਰਾਜ਼ ਹੁੰਦੇ ਆ ਜਾਂ ਜਿਹੜੀ ਉਹਦੇ ਕਮਜ਼ੋਰੀਆਂ ਹੁੰਦੀਆਂ, ਉਹ ਬਾਹਰ ਕਿਸੇ ਦੇ ਵੀ ਹੱਥ ਨਹੀਂ ਆਉਂਦੀਆਂ, ਜਿਸ ਕਰਕੇ ਉਹ ਕਿਸੇ ਦੇ ਅੰਡਰ ਬਾਹਰ ਨਹੀਂ ਚੱਲਦਾ। ਅਦਰਵਾਈਜ਼ ਕੀ ਹੁੰਦਾ ਹੈ, ਅਗਰ ਉਹਦੀਆਂ ਕਮਜ਼ੋਰੀਆਂ ਬਾਹਰ ਪਤਾ ਲੱਗ ਜਾਂਦੀਆਂ ਤਾਂ ਉਹਦਾ ਕਮਜ਼ੋਰੀਆਂ ਦਾ ਫਾਇਦਾ ਉਠਾ ਕੇ ਤੁਹਾਡੇ ਬੱਚੇ ਤੋਂ ਕੋਈ ਗਲਤ ਕੰਮ ਵੀ ਕਰਵਾ ਸਕਦਾ ਹੈ, ਕਿਉਂਕਿ ਉਹ ਤੇ ਖਤਰਾ ਹੁੰਦਾ ਹੈ, ਉਸ ਬੱਚੇ ਨੂੰ ਡਰ ਹੁੰਦਾ ਹੈ। ਜ਼ਿਆਦਾਤਰ ਉਹ ਤੇ ਇਹ ਪ੍ਰੈਸ਼ਰ ਪਾਇਆ ਜਾਂਦਾ ਹੈ ਕਿ ਠੀਕ ਹੈ, ਤੇਰੀਆਂ ਇਹ ਰਾਜ਼ ਦੀਆਂ ਗੱਲਾਂ ਤੂੰ ਬਹਾਵ ਦੇ ਵਿੱਚ ਆ ਕੇ, ਭਾਵਨਾ ਦੇ ਵਿੱਚ ਆ ਕੇ ਸਾਨੂੰ ਦੱਸ ਤਾਂ ਬੈਠਿਆ, ਪਰ ਜੇ ਤੂੰ ਸਾਡਾ ਇਹ ਕੰਮ ਨਹੀਂ ਕਰੇਗਾ ਤਾਂ ਤੇਰੇ ਘਰੇ ਦੱਸ ਦਾਂਗੇ। ਘਰੇ ਸਾਨੂੰ ਫੇਰ ਦੁਬਾਰਾ ਇਹੀ ਡਰ ਰਹਿੰਦਾ ਹੈ, ਕਿਉਂਕਿ ਘਰ ਦੇ ਵਿੱਚ ਸਾਡਾ ਦੋਸਤ ਤਾਂ ਕੋਈ ਹੁੰਦਾ ਨਹੀਂ। ਤਾਂ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਜਦੋਂ ਵੀ ਬੱਚੇ ਇੱਕ ਖਾਸ ਉਮਰ ਤੇ ਪਹੁੰਚ ਜਾਣ ਤਾਂ ਉਹਨਾਂ ਦਾ ਘਰ ਦੇ ਵਿੱਚ ਦੋਸਤ ਹੋਣਾ ਬਹੁਤ ਜ਼ਰੂਰੀ ਹੈ। ਉਹ ਦੋਸਤ ਭਰਾ ਦੇ ਰੂਪ 'ਚ ਹੋ ਸਕਦਾ ਹੈ, ਭੈਣ ਦੇ ਰੂਪ 'ਚ ਹੋ ਸਕਦਾ ਹੈ, ਮਾਤਾ ਦੇ ਰੂਪ 'ਚ ਹੋ ਸਕਦਾ ਹੈ, ਪਿਤਾ ਦੇ ਰੂਪ ਦੇ ਵਿੱਚ ਹੋ ਸਕਦਾ ਹੈ, ਦਾਦਾ ਜੀ ਦੇ ਰੂਪ ਦੇ ਵਿੱਚ ਹੋ ਸਕਦਾ ਹੈ ਤੇ ਦਾਦੀ ਜੀ ਦੇ ਰੂਪ ਦੇ ਵਿੱਚ ਹੋ ਸਕਦਾ ਹੈ। ਜ਼ਰੂਰੀ ਨਹੀਂ ਹੈ ਕਿ ਉਹ ਦੋਸਤ ਹੈ ਜਿਹੜਾ, ਅਗਰ ਬੱਚਾ ਜਿਹੜਾ ਹੈ ਉਹ ਮੇਲ ਹੈ ਤਾਂ ਉਹਦਾ ਦੋਸਤ ਮੇਲ ਹੀ ਹੋਵੇ ਘਰ ਦੇ ਵਿੱਚ, ਜ਼ਰੂਰੀ ਨਹੀਂ ਹੈ। ਫੀਮੇਲ ਹੈ ਤਾਂ ਫੀਮੇਲ ਹੋਵੇ, ਕੋਈ ਜ਼ਰੂਰੀ ਨਹੀਂ ਹੈ। ਇਹ ਸਾਡੀ ਬੌਂਡਿੰਗ ਜਿਹੜੀ ਹੈ ਪਰਿਵਾਰ ਦੇ ਵਿੱਚ ਕਿਸੇ ਵੀ ਮੈਂਬਰ ਨਾਲ ਬਣ ਸਕਦੀ ਹੈ, ਪਰ ਇਹ ਸਾਡੇ ਪਰਿਵਾਰ ਨੇ ਸੋਚਣਾ ਹੈ ਕਿ ਕਿਹੜੇ ਕਿਹੜੇ ਬੱਚੇ ਦੇ ਨਾਲ ਕਿਹੜੇ ਸਾਡੇ ਪਰਿਵਾਰ ਦੇ ਮੈਂਬਰ ਦੀ ਜਿਹੜੀ ਹੈ ਉਹ ਦੋਸਤਾਨਾ ਮਾਹੌਲ ਹੋਵੇ, ਤਾਂ ਕਿ ਉਹ ਸਾਰੀਆਂ ਗੱਲਾਂ ਰਾਜ਼ ਦੀਆਂ ਘਰ ਆ ਕੇ ਹੀ ਡਿਸਕਸ ਕਰੇ। ਸੋ ਸਾਨੂੰ ਇਹ ਬਹੁਤ ਜ਼ਿਆਦਾ ਧਿਆਨ 'ਚ ਰੱਖਣ ਦੀ ਲੋੜ ਹੈ। ਇਹਦੇ ਵਿੱਚ ਜ਼ਿਆਦਾ ਕਸੂਰ ਜਿਹੜਾ ਹੈ ਉਹ ਮੈਂ ਬੇਸ਼ੱਕ ਗੁੱਸਾ ਹੀ ਕਰੋ, ਮਾਪੇ ਇਸ ਗੱਲ ਦਾ ਗੁੱਸਾ ਹੀ ਕਰਨ, ਪਰ ਕਿਤੇ ਨਾ ਕਿਤੇ ਜਾ ਕੇ 70 ਤੋਂ 80% ਮੈਂ ਇਹਦੇ ਵਿੱਚ ਜਿਹੜਾ ਕਸੂਰ ਹੈ ਉਹ ਮਾਪਿਆਂ ਦਾ ਹੀ ਮੰਨਦਾ। ਸੋ ਥੋੜ੍ਹਾ ਜਿਹਾ ਕੁ ਧਿਆਨ ਦੇਣ ਦੇ ਨਾਲ ਅਸੀਂ ਬੱਚੇ ਨੂੰ ਆਪਣੇ ਨਾਲ ਬੌਂਡ ਕਰਕੇ ਰੱਖ ਸਕਦੇ ਹਾਂ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।